ਦੀ ਮੈਡੀਸਿਟੀ ਹਸਪੀਟਲ ਹੈ, ਕੱਲ੍ਹ ਨੂੰ ਕੋਈ ਐਮਰਜੈਂਸੀ ਕੋਈ ਪੇਸ਼ੈਂਟ ਆ ਜਾਂਦਾ ਹੈ, ਉਥੋਂ ਨਾ ਜਾਮ ਕਰਕੇ ਨਾ ਪਹੁੰਚ ਸਕਿਆ, ਉਹਦੀ ਮੌਕੇ ਤੇ ਮੌਤ ਹੋ ਜਾਂਦੀ, ਕੁਝ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਹੈ?
ਜੇ ਸੀਬੀਓ ਨੇ ਇੱਥੇ ਆਪਣੀ ਚਿੱਠੀ ਮਾਰਕ ਕਰਕੇ ਇਨਕੁਆਇਰੀ ਕਰਨ ਲਈ ਕਿਹਾ ਗਿਆ ਐਸਟੀਪੀ ਨੂੰ, ਉਹ ਇਨਕੁਆਇਰੀ ਇਹਨਾਂ ਨੇ ਠੰਡੇ ਬਸਤੇ 'ਚ ਪਾਤੀ।
ਜੇ ਇਹ ਬੰਦੇ ਠੀਕ ਨੇ ਤਾਂ ਫਿਰ ਇਹਨਾਂ ਨੂੰ ਇਹਨਾਂ ਦਾ ਚੱਲਣ ਦਿੱਤਾ ਜਾਵੇ, ਅਗਰ ਨਹੀਂ ਠੀਕ, ਅਗਰ ਇਹ ਚੀਜ਼ਾਂ ਗਲਤ ਲਿਖ ਦਿੱਤੀਆਂ ਗਈਆਂ ਨੇ ਤੇ ਇਹਨੂੰ ਰੱਦ ਕਰਕੇ ਤੇ ਇਹਨੂੰ ਸੀਲ ਕੀਤਾ ਜਾਵੇਗਾ।
ਇਹ 'ਚ ਕਹਿੰਦੇ ਨੇ ਜੀ ਇਹਨਾਂ ਨੇ ਐਫੀਡੇਵਿਟ ਦੇ ਦਿੱਤਾ। ਮੈਂ ਪੁੱਛਣਾ ਚਾਹੁੰਦਾ ਕਾਰਪੋਰੇਸ਼ਨ ਕਮਿਸ਼ਨਰ ਨੂੰ ਕਿ ਤੁਹਾਡੇ ਕੋਲ ਕੀ ਪ੍ਰਵਾਨਗੀ ਸਰਕਾਰ ਦੀ ਕਿ ਤੁਸੀਂ ਇੱਕ ਐਫੀਡੇਵਿਟ ਲੈ ਸਕਦੇ ਹੋ? ਇਹਨਾਂ ਦੇ ਕਿਤੇ ਰੂਲ 'ਚ ਨਹੀਂ ਗਾ ਕਿ ਅਸੀਂ ਐਫੀਡੇਵਿਟ ਲੈ ਕੇ ਬਿਲਡਿੰਗ ਨੂੰ ਤਿਆਰ ਕਰ ਸਕਦੇ ਹਾਂ।
ਫਿਰ ਜੇ ਅੰਦਰ ਦੀ ਸੜਕ ਕੋਈ ਵਿਖਣੀ ਸੀ ਤੇ ਜਿਹੜੀ ਬਾਹਰ ਕੰਧ ਕੀਤੀ ਜੇ, ਉਹਨੂੰ ਵੀ ਅੰਦਰ ਹੀ ਲੈ ਜਾਂਦੇ, ਉਹਨੂੰ ਬਾਹਰ ਕਾਹਦੀ ਗੱਲੋਂ ਕੀਤੀ ਜੇ?
ਕੀ ਕੀ ਮੰਗ ਕਰਦੇ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਮੈਂ ਤੁਹਾਡਾ ਸਾਰੇ ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅੱਜ ਮੇਰੀ ਕਾਲ ਕੀਤੀ ਦੇ ਉੱਤੇ ਇੱਥੇ ਪਹੁੰਚੇ ਹੋ। ਮੈਂ ਥੋੜ੍ਹਾ ਜਿਹਾ ਤੁਹਾਡਾ ਸਮਾਂ ਲੈਂਦੇ ਹੋਏ ਸਿਰਫ ਤੁਹਾਨੂੰ ਜਿਹੜੀ ਇਹ ਨਾਰਮਲ ਜਿਸ ਚੀਜ਼ ਵਾਸਤੇ ਅਸੀਂ ਅੱਜ ਪ੍ਰੈਸ ਕਾਨਫਰੰਸ ਰੱਖੀ ਹੈ, ਉਹਦੇ ਬਾਰੇ ਦੱਸਣ ਲੱਗਾ ਕਿ ਆਪ ਸਭ ਲੋਕ ਜਾਣਦੇ ਹੋ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਾਵਲਟੀ ਮਾਲ ਦੇ ਲਾਗੇ ਪਨੋਰਮਾ ਦੇ ਬਿਲਕੁਲ ਸਾਹਮਣੇ ਇਹ ਇੱਕ ਹੋਟਲ ਦਾ ਨਿਰਮਾਣ ਕੀਤਾ ਗਿਆ ਜਾ ਰਿਹਾ, ਜਿਹਨੂੰ ਕਿ ਇਹ ਥੋੜ੍ਹੇ ਦਿਨਾਂ ਤੱਕ ਚਾਲੂ ਵੀ ਕਰ ਦਿੱਤਾ ਜਾਏਗਾ। ਮੈਂ ਇਸ ਹੋਟਲ ਦੇ ਸੰਬੰਧ, ਇਸ ਹੋਟਲ ਦਾ ਨਾਮ ਮੈਰੀਅਟ ਰੱਖਿਆ ਗਿਆ। ਇਸ ਹੋਟਲ ਦੇ ਸੰਬੰਧ ਵਿੱਚ ਅੱਜ ਤੁਹਾਨੂੰ ਸਾਰਿਆਂ ਨੂੰ ਮੈਂ ਇਸ ਕਰਕੇ ਸੱਦਿਆ ਕਿ ਜਿਹੜੇ ਜਿਹੜੇ ਤੱਥ ਇਹਦੇ ਵਿੱਚ ਲੁਕਾਏ ਗਏ ਨੇ, ਉਹਨਾਂ ਤੱਥਾਂ ਨੂੰ ਔਰ ਜਿਹੜੇ ਜਿਹੜੇ ਸਰਕਾਰ ਵੱਲੋਂ ਗਲਤ ਚੀਜ਼ਾਂ ਇਹਦੇ ਵਿੱਚ ਕੀਤੀਆਂ ਗਈਆਂ ਨੇ, ਉਹਨਾਂ ਸਾਰੀਆਂ ਨੂੰ ਜਿਹੜੀਆਂ ਨਜ਼ਰਅੰਦਾਜ਼ ਕਰਕੇ ਇਹਨਾਂ ਨੂੰ ਐਨਓਸੀ ਜਾਰੀ ਕਰ ਦਿੱਤੀ ਗਈ, ਜਾਂ ਜਿਹੜੀਆਂ ਚੰਡੀਗੜ੍ਹ ਚਿੱਠੀਆਂ ਸੀ ਉਹ ਉਹਨਾਂ ਨੂੰ ਨਜ਼ਰਅੰਦਾਜ਼ ਕਰਕੇ ਇਹਨਾਂ ਨੂੰ ਸਾਰਾ ਕੁਝ ਕੰਪਲੀਸ਼ਨ ਸਰਟੀਫਿਕੇਟ ਦਿੱਤੇ ਗਏ। ਉਹਦੇ ਸੰਬੰਧ ਵਿੱਚ ਮੈਂ ਅੱਜ ਤੁਹਾਨੂੰ ਦੱਸਣ ਲੱਗਾ। ਮੇਰੇ ਵੱਲੋਂ ਆਲਰੇਡੀ ਗਿਆਰਾਂ ਚਾਰ ਦੋ ਹਜ਼ਾਰ ਬਾਈ ਨੂੰ ਇਹਨਾਂ ਨੂੰ ਪਹਿਲੀ ਚਿੱਠੀ ਦਿੱਤੀ ਗਈ ਕਿ ਜਿਹਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਲਿਖਿਆ ਗਿਆ ਕਿ ਦੋ ਬਿਲਡਿੰਗਾਂ ਜਿਹੜੀਆਂ ਨੇ, ਦੋ ਪਲਾਟ ਸੀ, ਉਹਨੂੰ ਕਲੱਬ ਕਰਕੇ ਇਹ ਤੁਸੀਂ ਇਹ ਹੋਟਲ ਬਣਾ ਰਹੇ ਹੋ। ਇਹਨਾਂ ਨੇ ਚਲੋ
ਇਹਨਾਂ ਨੇ
ਪੀ ਅੰਮ੍ਰਿਤਸਰ ਕਾਰਪੋਰੇਸ਼ਨ ਨੇ, ਠੀਕ ਹੈ ਜੀ, ਕਮਿਸ਼ਨਰ ਕਾਰਪੋਰੇਸ਼ਨ ਨੂੰ ਚਿੱਠੀ ਜਾਰੀ ਕੀਤੀ ਗਈ। ਕਮਿਸ਼ਨਰ ਕਾਰਪੋਰੇਸ਼ਨ ਨੇ ਅੱਗੇ ਉਹਦਾ ਜਵਾਬ ਇਹ ਦਿੱਤਾ ਜੀ ਕਿ ਪੀਐਮਸੀ ਐਕਟ ਉੱਨੀ ਸੌ ਛਿਹੱਤਰ ਦੇ ਤਹਿਤ ਜਿਹੜਾ ਅੱਗੇ ਅਮੈਂਡਮੈਂਟਸ ਹੋਈਆਂ ਨੇ, ਉਹਦੇ ਵਿੱਚ ਅਸੀਂ ਬਿਲਡਿੰਗ ਕਲੱਬ ਕਰ ਸਕਦੇ ਹਾਂ। ਚਲੋ ਉਹ ਗੱਲ ਇੱਕ ਸਾਈਡ ਤੇ ਰਹਿ ਗਈ। ਉਸ ਤੋਂ ਬਾਅਦ ਮੈਂ ਨਗਰ ਨਿਗਮ ਦੇ ਕੋਲ ਇਹ ਅਠਾਈ ਰਿਮਾਈਂਡਰ ਮੈਂ ਘੱਟੋ ਘੱਟ ਦਿੱਤੇ ਇਹਨਾਂ ਨੂੰ ਇਸ ਬਿਲਡਿੰਗ ਦੇ ਸੰਬੰਧ ਵਿੱਚ। ਸੀਬੀਓ ਨੂੰ ਚੰਡੀਗੜ੍ਹ ਇੱਕ ਚਿੱਠੀ ਸੀਬੀਓ ਸਾਹਿਬ ਜਾਰੀ ਕਰਦੇ ਨੇ, ਸਥਾਨਕ ਸਰਕਾਰਾਂ ਵਿਭਾਗ ਦੇ ਜਿਹੜੇ ਸੀਬੀਓ ਨੇ, ਉਹਦੇ ਵਿੱਚ ਲਿਖਿਆ ਜਾਂਦਾ ਹੈ ਕਿ ਸੰਦੀਪ ਮਹਾਜਨ ਵੱਲੋਂ ਇੱਕ ਸਾਨੂੰ ਸ਼ਿਕਾਇਤ ਦਿੱਤੀ ਗਈ ਹੈ, ਜਦਕਿ ਮੇਰੀਆਂ ਜਿਹੜੀਆਂ ਸ਼ਿਕਾਇਤਾਂ ਸੀ ਕਮਿਸ਼ਨਰ ਨਗਰ ਨਿਗਮ ਅੰਮ੍ਰਿਤਸਰ ਨੂੰ ਦਿੱਤੀਆਂ ਗਈਆਂ ਸੀ, ਬਲਕਿ ਸੀਬੀਓ ਨੂੰ ਨਹੀਂ ਸੀ ਕੋਈ ਵੀ ਸ਼ਿਕਾਇਤ ਭੇਜੀ ਗਈ।
ਉਹ ਉਹਨਾਂ ਨੇ ਲਿਖ ਦਿੱਤਾ ਜੀ ਕਿ ਇਹਦੇ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਇਹ ਬਿਲਡਿੰਗ ਦੇ ਉੱਤੇ ਰੋਕ ਲਾ ਦਿਓ, ਇਹਦਾ ਕੋਈ ਸੀਵਰੇਜ ਦਾ, ਪਾਣੀ ਦਾ, ਬੱਤੀ ਦਾ ਕੋਈ ਕੰਪਲੀਸ਼ਨ ਸਰਟੀਫਿਕੇਟ, ਕੋਈ ਕੰਪਾਊਂਡ ਨਹੀਂ ਕੀਤੀ ਜਾਣੀ ਚਾਹੀਦੀ, ਇਹਦੇ ਤੇ ਮੁਕੰਮਲ ਤੌਰ ਦੇ ਉੱਤੇ ਜਿੰਨੀ ਦੇਰ ਤੱਕ ਇਹ- ਇਹਦੀ ਇਨਕੁਆਇਰੀ ਚੱਲਦੀ ਪਈ ਹੈ, ਇਹ ਤੇ ਰੋਕ ਲਾ ਦਿੱਤੀ ਜਾਵੇ। ਅਸੀਂ ਉਹ ਚਿੱਠੀਆਂ ਵੀ ਮੈਨੂੰ ਮੇਰੇ ਕੋਲ ਕੀ ਕਹਿੰਦੇ ਪ੍ਰੋਵਾਈਡ ਹੋਈਆਂ ਕਿ ਬਈ ਜੀ ਇਹ ਚਿੱਠੀਆਂ ਜਿਹੜੀਆਂ ਤੁਹਾਡੇ ਨਾਂ ਦੇ ਉੱਤੇ ਗਈਆਂ। ਮੈਂ ਉਹ ਚਿੱਠੀਆਂ ਦੇ ਮੁਤਲਕ ਫਿਰ ਇਹਦੇ ਤੇ ਰਿਮਾਈਂਡਰ ਪਾਉਂਦਾ ਰਿਹਾ ਕਿ ਚਲੋ ਕਿਤੇ ਨਾ ਕਿਤੇ ਤਾਂ ਕੋਈ ਸੁਣਵਾਈ ਹੋਈ ਹੈ। ਬਟ ਮੇਰੇ ਧਿਆਨ ਦੇ ਵਿੱਚ ਬਾਅਦ ਚ ਪਤਾ ਲੱਗਾ ਕਿ ਇਹਨਾਂ ਨੇ ਬਗੈਰ ਕੋਈ ਇਨਕੁਆਇਰੀ ਕੀਤੇ, ਬਗੈਰ ਕੋਈ ਕੁਛ ਕੀਤੇ, ਉਹਨਾਂ ਨੂੰ ਚਾਹੇ ਉਹ ਪੈਸੇ ਲੈ ਕੇ ਕਰ ਦਿੱਤਾ ਨਗਰ ਨਿਗਮ ਦੇ ਅਧਿਕਾਰੀਆਂ ਨੇ, ਇਹਨਾਂ ਨੂੰ ਕੰਪਲੀਸ਼ਨ ਸਰਟੀਫਿਕੇਟ ਜਿਹੜਾ ਦੇ ਦਿੱਤਾ। ਉਸ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਜਾ ਕੇ ਕਿਹਾ, ਮੈਂ ਕਿਹਾ ਜੀ ਇਹ ਜਿਹੜੀ ਚੀਜ਼ਾਂ ਤੁਸੀਂ ਕੰਪਲੀਸ਼ਨ ਸਰਟੀਫਿਕੇਟ ਦੇ ਰਹੇ ਹੋ, ਇਹ ਗਲਤ ਦਿੱਤਾ ਜਾ ਰਿਹਾ, ਕਿਉਂਕਿ ਨਾਵਲਟੀ ਚੌਂਕ ਤੋਂ ਲੈ ਕੇ ਤੇ ਅੱਗੇ ਅ, ਦੂਸਰਾ ਜਿਹੜਾ ਫੋਰੈਸਟ ਚੌਂਕ ਹੈ, ਤੁਸੀਂ ਉੱਥੋਂ ਤੱਕ ਦੇਖੋ ਕਿੰਨੀ ਟ੍ਰੈਫਿਕ ਦੀ ਸਮੱਸਿਆ ਹੈ। ਤੁਸੀਂ ਉਹਦਾ ਕੀ ਹੱਲ ਕੋਈ ਕੱਢਿਆ? ਸਾਹਮਣੇ B R T S lane ਬਣੀ ਹੋਈ ਹੈ, ਇੱਧਰਲੇ ਬੰਨੇ ਮਾਲ ਰੋਡ ਸਕੂਲ ਚੱਲਦਾ, ਉੱਥੇ ਮੇਰੇ ਖਿਆਲ ਘੱਟੋ ਘੱਟ ਚਾਰ ਸੌ ਤੋਂ ਪੰਜ ਸੌ ਬੱਚ- ਲੜਕੀਆਂ ਉੱਥੇ ਪੜ੍ਹਦੀਆਂ ਨੇ। ਬੀਬੀ ਕੀ ਡੀਵੇ ਡੀਏਵੀ ਕਾਲਜ ਹੈ, ਫਿਰ ਅ, ਖੱਬੇ ਹੱਥ ਫੋਰੈਸਟ ਸਕੂਲ ਹੈ। ਤੁ- ਇਹਨੇ ਇਸ ਬੰਦੇ ਨੇ ਕੀ ਕੀਤਾ, ਉਸ ਜਗ੍ਹਾ ਦੇ ਉੱਤੇ ਜਿਹੜੀ ਬੇਸਮੈਂਟ ਸੀ, ਬੇਸਮੈਂਟ ਦੇ ਵਿੱਚ ਉਹਨੇ ਕਿਚਨ ਬਣਾ ਲਈ, ਦ- ਮਤਲਬ ਦਫ਼ਤਰ ਬਣਾ ਲਏ।
ਪਰ ਕਾਰਪੋਰੇਸ਼ਨ ਨੂੰ ਐਫੀਡੇਵਿਟ ਦਿੱਤਾ ਸੰਦੀਪ ਜੀ ਕਿ ਢਾਈ ਸੌ ਕਾਰ ਪਾਰਕਿੰਗ ਦਾ ਪ੍ਰਵਾਨ ਦਿੱਤਾ ਗਿਆ ਉਹਨਾਂ ਨੂੰ ਹੋਟਲ ਵੱਲੋਂ ਕਿ ਢਾਈ ਸੌ ਕਾਰ ਪਾਰਕਿੰਗ।
ਠੀਕ ਹੈ।
ਇੱਥੇ ਕਿ ਸੱਤ ਪੁਆਇੰਟ ਦੇ ਉੱਤੇ ਜਵਾਬ ਵੀ ਦਿੱਤਾ ਗਿਆ। ਕਮੇਟੀ ਬਣੀ ਸੀ ਜਿਸ 'ਚ ਏਰੀਆ ਬਿਲਡਿੰਗ ਇੰਸਪੈਕਟਰ ਸੀ, ਐਸਟੀਪੀ ਪਰਮਪਾਲ ਹੋਣੀ ਸੀ, ਮਿਹਰਬਾਨ ਸਿੰਘ ਐਮਟੀਪੀ ਸੀ, ਪਰਮਿੰਦਰ ਸੀ ਏਟੀਪੀ, ਬਿਲਡਿੰਗ ਇੰਸਪੈਕਟਰ ਆਪਣੇ ਨਾਲ ਅੰਗਦ ਜੀ ਬੈਠੇ ਸੀ। ਸਾਰਾ ਪੁਆਇੰਟ ਕਮੇਟੀ ਬੈਠੀ, ਉਹਦੇ ਸਾਰਾ ਕਲੀਅਰ ਕਰਕੇ ਉਹ ਕਹਿੰਦੇ ਅਸੀਂ ਕੰਪਲੀਸ਼ਨ ਸਰਟੀਫਿਕੇਟ ਦਿੱਤਾ।
ਰਾਹੁਲ ਜੀ, ਤੁਸੀਂ ਜਾ ਕੇ ਦੇਖ ਸਕਦੇ ਹੋ ਮੌਕੇ ਦੇ ਉੱਤੇ ਮੌਜੂਦਾ ਚੀਜ਼ਾਂ ਜਿਹੜੀਆਂ ਹੁੰਦੀਆਂ ਕੁਝ ਹੋਰ ਹੁੰਦੀਆਂ ਨੇ, ਐਫੀਡੇਵਿਟ ਕੁਝ ਹੋਰ ਦਿੱਤੇ ਜਾਂਦੇ ਨੇ। ਅੱਜ ਦੀ ਡੇਟ 'ਚ ਵੀ ਸ਼ਹਿਰ ਦੇ ਅੰਦਰੂਨ ਆਬਾਦੀ ਜਾਂ ਬਾਹਰ ਬਿਲਡਿੰਗ ਰਿਹਾਇਸ਼ੀ ਇਲਾਕੇ ਦੇ ਵਿੱਚ ਕਮਰਸ਼ੀਅਲ ਉਸਾਰੀਆਂ ਕੀਤੀਆਂ ਜਾਂਦੀਆਂ ਨੇ, ਐਫੀਡੇਵਿਟ ਡੇਵਿਟ ਦੇ ਦਿੱਤੇ ਜਾਂਦੇ। ਜੇ ਕੋਈ ਸ਼ਿਕਾਇਤ ਕਰਦਾ, ਉਹਨੂੰ ਕਹਿ ਦਿੰਦੇ ਕਿ ਐਫੀਡੇਵਿਟ ਦੇ ਦਿੱਤਾ ਅਸੀਂ ਤੇ ਇਹਦੇ ਉੱਤੇ ਅਸੀਂ ਜੀ ਇਹਨੂੰ ਰਿਹਾਇਸ਼ੀ ਬਣਾਵਾਂਗੇ। ਥੋੜ੍ਹੇ ਦਿਨਾਂ ਬਾਅਦ ਉਹ ਬੰਦਾ ਚੁੱਪ ਕਰ ਜਾਂਦਾ ਜਾਂ ਉਹਦਾ ਕੋਈ ਸਿਸਟਮ ਉਹ ਕਰ ਦਿੰਦੇ ਨੇ, ਖਤਮ ਕਰ ਦਿੰਦੇ ਨੇ।
ਨਹੀਂ, ਉਹਨਾਂ ਵੱਲੋਂ ਕਿਹਾ ਉਹਨਾਂ ਵੱਲੋਂ ਕਿਹਾ ਗਿਆ ਕਿ ਢਾਈ ਸੌ ਕਾਰ ਪਾਰਕਿੰਗ ਦਾ ਪ੍ਰਾਵਧਾਨ ਹੈ ਬੇਸਮੈਂਟ 'ਚ, ਕੋਈ ਕਿਚਨ ਨਹੀਂ ਹੈ ਕਿਸੇ
ਮੌ- ਤੁਸੀਂ ਮੌਕੇ ਤੇ ਜਾ ਕੇ ਦੇਖ ਲਓ ਜੀ, ਉੱਥੇ ਕੋਈ ਢਾਈ ਸੌ ਗੱਡੀ ਦਾ ਜਿਹੜਾ ਕੋਈ ਨੂੰ ਨਹੀਂ ਰੱਖਿਆ ਇਹਨਾਂ ਨੇ, ਪਾਰਕਿੰਗ ਨਹੀਂ ਰੱਖੀ। ਇਹਨਾਂ ਨੇ ਉਸ ਜਗ੍ਹਾ ਦੇ ਉੱਤੇ ਕਿਚਨ ਬਣਾਤੀ, ਦੁਕਾਨਾਂ ਉਹ ਦਫ਼ਤਰ ਬਣਾਤੇ ਗਏ, ਠੀਕ ਹੈ, ਮੈਰਿਜ ਹਾਲ ਬਣਾਤਾ ਗਿਆ ਥੱਲੇ ਜੇ ਹੁਣ ਜੇ ਬੈਂਕਟ ਬੈਂਕਟ ਟਾਈਪ ਬਣਾਤਾ ਗਿਆ।
ਬੈਂਕੁਏਟ ਬਣਾ।
ਕੱਲ੍ਹ ਨੂੰ ਉੱਥੇ ਕੋਈ ਫੰਕਸ਼ਨ ਹੁੰਦਾ, ਠੀਕ ਹੈ, ਘੱਟੋ ਘੱਟ ਢਾਈ ਸੌ ਤਿੰਨ ਸੌ ਬੰਦਾ ਆਪਣੀ ਗੱਡੀ ਦੇ ਵਿੱਚ ਜੇ ਉੱਥੇ ਆਉਂਦਾ ਹੈ ਤੇ ਅੱਗੇ ਤੁਸੀਂ ਦੇਖੋ- ਦੇਖੋ ਚਾਲੀ ਫੁੱਟ ਸੜਕ ਰਹਿ ਗਈ, ਕਿਉਂਕਿ ਸਾਹਮਣੇ ਬੀ ਆਰ ਟੀ ਐਸ ਦਾ ਕੀ ਕਹਿੰਦੇ ਬੱਸ ਸਟੈਂਡ ਬਣਿਆ ਹੋਇਆ, ਤੇ ਉੱਥੇ ਉਹ ਕਿੰਨੀ ਉਹ ਪਾਰਕਿੰਗ ਜਦੋਂ ਕੀ ਕਹਿੰਦੇ ਬਾਹਰ ਲੱਗਣੀਆਂ, ਗੱਡੀਆਂ ਲੱਗਣਗੀਆਂ, ਲੋਕਾਂ ਦੇ ਆਉਣ ਜਾਈ ਜਾਣ ਦੇ ਵਿੱਚ ਕਿੰਨੀ ਦਿੱਕਤ ਹੋਏਗੀ, ਕਿਉਂਕਿ ਉਹਦੇ ਨਾਲ ਬਿਲਕੁਲ ਅਮਨਦੀਪ ਮੈਡੀਸਿਟੀ ਹਸਪੀਟਲ ਹੈ। ਕੱਲ੍ਹ ਨੂੰ ਕੋਈ ਐਮਰਜੈਂਸੀ ਕੋਈ ਪੇਸ਼ੈਂਟ ਆ ਜਾਂਦਾ ਹੈ, ਉੱਥੋਂ ਨਾ ਉਹ ਜਾਮ ਕਰਕੇ ਨਾ ਪਹੁੰਚ ਸਕਿਆ, ਉਹਦੀ ਮੌਕੇ ਤੇ ਮੌਤ ਹੋ ਜਾਂਦੀ, ਕੁਛ ਹੋ ਜਾਂਦਾ, ਉਹਦਾ ਜ਼ਿੰਮੇਵਾਰ ਕੌਣ ਹੈ? ਪ੍ਰਸ਼ਾਸਨ ਨੂੰ ਇਹ ਚੀਜ਼ਾਂ ਪਹਿਲੇ ਵੇਖਣੀਆਂ ਚਾਹੀਦੀਆਂ। ਬਾਅਦ ਵਿੱਚ ਜਦੋਂ ਕੋਈ ਇਹੋ ਜਿਹੀ ਆਪਦਾ ਆਉਂਦੀ ਹੈ ਤਾਂ ਪ੍ਰਸ਼ਾਸਨ ਹੱਥ ਖੜੇ ਕਰ ਦਿੰਦਾ ਜੀ, ਇਹ ਇਹਦੇ ਤੇ ਕਾਰਵਾਈ ਕੀਤੀ ਜਾਏਗੀ। ਵੱਡੇ ਵੱਡੇ ਮੰਤਰੀ ਇਹ ਬਿਆਨ ਦਿੰਦੇ ਨੇ ਜੀ, ਇਹ ਕਾਰਵਾਈ ਕੀਤੀ ਜਾਏਗੀ ਜੀ, ਇਹਨੂੰ ਇੱਦਾਂ ਕਰ ਦਿੱਤਾ ਜਾਏਗਾ, ਫਿਰ ਠੰਡੇ ਬਸਤੇ ਪਏ ਨੇ। ਹੁਣ ਉਹਨੂੰ ਸਟਾਰਟ ਹੋਣ ਤੋਂ ਪਹਿਲੇ ਮੇਰੀ ਤੁਹਾਡੀ ਸਾਰੇ ਅੱਗੇ ਬੇਨਤੀ ਹੈ, ਪ੍ਰਸ਼ਾਸਨ ਅੱਗੇ ਵੀ ਬੇਨਤੀ, ਮਾਨਯੋਗ ਸੀਐਮ ਸਾਹਿਬ ਅੱਗੇ ਵੀ ਇਹੋ ਬੇਨਤੀ ਹੈ ਕਿ ਇਹਦੇ ਉੱਤੇ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਵੇ। ਮੈਂ ਕੱਲ੍ਹ ਜਿਹੜੀ ਹੈ ਸਟੇਟ ਵਿਜੀਲੈਂਸ ਨੂੰ ਇਹ ਚਿੱਠੀ ਜਿਹੜੀ ਹੈ ਸਟੇਟ ਵਿਜੀਲੈਂਸ ਨੂੰ ਦੇ ਦਿੱਤੀ ਹੈ ਕਿ ਜਿਹੜੀ ਇਹਨਾਂ ਦੀ ਸਥਾ- ਸਥਾਨਕ ਸਰਕਾਰਾਂ ਵਿਭਾਗ ਹੈ, ਉਹਨਾਂ ਵੱਲੋਂ ਤਾਂ ਕੋਈ ਕਾਰਵਾਈ ਨਹੀਂ ਕੀਤੀ ਜਾ- ਅ, ਗਈ ਤੇ ਹੁਣ ਸਟੇਟ ਵਿਜੀਲੈਂਸ ਇਹਦੇ ਤੇ ਇਨਕੁਆਇਰੀ ਕਰੇ ਔਰ ਇਹਦੇ ਤੇ ਇਨਕੁਆਇਰੀ ਕਰਕੇ ਜੋ ਵੀ ਇਹਦੇ ਤੇ ਬਣਦੀ ਕਾਰਵਾਈ ਹੈ ਉਹ ਕਰਕੇ ਜਿਹੜੇ ਜਿਹੜੇ ਅਫਸਰਾਂ ਨੇ ਇਹਨੂੰ ਕੰਪਲੀਸ਼ਨ ਦਿੱਤਾ, ਉਹਨਾਂ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਉਹ ਕਹਿੰਦੇ ਬਿਲਕੁਲ ਹਾਈਟ ਜਿਹੜੀ ਹੈ, ਐਮਟੀਪੀ ਵਿਭਾਗ ਦੇ ਅਧਿਕਾਰੀ ਕਹਿੰਦੇ ਹਾਈਟ ਵੀ ਬਿਲਕੁਲ ਅਹ, ਸਹੀ ਹੈ, ਨੌਂ ਮੀਟਰ ਪਾਸ ਕੀਤਾ, ਸੱਤ ਸਟੋਰੀ, ਯਾਨੀ ਕਿ ਚੁਹੱਤਰ ਫੁੱਟ ਉੱਚਾ, ਤੇ ਕਿਸੇ ਤਰ੍ਹਾਂ ਦੀ ਕਮੀ ਕਿਸ ਤਰ੍ਹਾਂ ਤੁਸੀਂ ਦਾਅਵਾ ਕਰ ਰਹੇ ਹੋ ਕਿ ਇਹਦੇ 'ਚ ਕਮੀ ਹੈ?
ਰਾਹੁਲ ਜੀ, ਮੈਂ ਨਾਰਮਲੀ ਤੁਹਾਨੂੰ ਬੇਨਤੀ ਕਰਨ ਲੱਗਾ ਕਿਉਂਕਿ ਉਹ ਤੁਸੀਂ ਦੇਖੋ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿੱਥੇ ਕਮਿਸ਼ਨਰ ਸਾਹਿਬ ਦੀ ਠੰਡੀ ਖੂਹੀ ਤੋਂ ਅਗਲੇ ਬੰਨੇ ਕਮਿਸ਼ਨਰ ਸਾਹਿਬ ਦੀ ਕੋਠੀ ਹੈ, ਉਹਦੇ ਨਾਲ ਇੱਕ ਮਾਲ ਬਣ ਬਣਨ ਲੱਗਾ ਸੀ। ਸਭ ਤੋਂ ਪਹਿਲਾ ਮਾਲ ਉਹ ਬਣਨ ਲੱਗਾ ਸੀ। ਉਹਦੇ ਤੇ ਅੱਜ ਤੱਕ ਰੋ- ਰੋਕ ਲੱਗੀ ਹੋਈ ਹੈ, ਕਿਉਂਕਿ ਅਹ, ਤੁਹਾਡਾ ਪਨੋਰਮਾ ਤੋਂ ਪ੍ਰੋਜੈਕਟ ਖਤਮ ਕਰ ਦਿੱਤਾ ਗਿਆ।
ਮਤਲਬ ਪ੍ਰੋਜੈਕਟ ਕੰਪਲੀਟ ਨਹੀਂ ਹੋਇਆ ਉਹ।
ਅੱਜ ਦੀ ਡੇਟ ਤੱਕ ਮੇਰੇ ਖਿਆਲ ਡਿੱਗਣ ਦੇ ਕਗਾਰ ਤੇ ਆ ਗਿਆ।
ਉਹਦੇ Archaeological survey of India ਕਾਰਨ, ਏਐਸਆਈ ਦਾ ਜਿਹੜਾ ਪ੍ਰਾਵਧਾਨ ਹੈ ਸੌ ਮੀਟਰ ਦਾ, ਉਹਦੇ ਕਾਰਨ ਬੰਦ ਹੈ।
ਆਰਕੀਓਲੋਜੀਕਲ, ਬਿਲਕੁਲ ਜੀ, ਤੇ ਸੌ ਬਿਲਕੁਲ, ਤੇ ਇਹਦੇ ਤੇ ਸੌ ਮੀਟਰ ਨਹੀਂ ਲੱਗਦਾ। ਸਾਹਮਣੇ ਪਨੋਰਮਾ ਹੈ, ਸਾਹਮਣੇ ਕੰਧ ਤੋਂ ਤੁਸੀਂ।
ਪਰ ਐਮਟੀਪੀ ਨਰਿੰਦਰ ਸ਼ਰਮਾ ਹੋਣਾ ਨਾਲ ਮੇਰੀ ਗੱਲ ਹੋਈ ਇਸ ਬਾਰੇ, ਉਹਨਾਂ ਮੈਨੂੰ ਸਾਫ਼ ਕਿਹਾ ਕਿ ਆ ਇਹ ਬਾਹਰ ਆਉਂਦਾ ਉਸ ਹੱਦ ਤੋਂ।
ਮੈਂ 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 ਵੀ ਇਹੋ- ਮੈਨੂੰ ਵੀ ਇਹੋ ਹੀ ਗੱਲ ਕਹੀ ਗਈ ਕਿ ਇਹ ਅੰਦਰਲੀ ਸੜਕ ਤੋਂ ਅਸੀਂ ਨਾਪਿਆ ਗਿਆ ਇਹਨੂੰ ਕਿ ਅੰਦਰਲੀ ਸੜਕ ਤੋਂ ਸੌ ਮੀਟਰ ਨਹੀਂ ਆਉਂਦਾ ਜੀ, ਇਹ ਕਿ ਅੰਦਰਲੀ ਸੜਕ ਤੋਂ ਤੁਸੀਂ ਦੇਖ ਲਓ, ਮੈਂ ਐਨਓਸੀ ਮਿਲ ਚੁੱਕੀ ਹੈ।
ਬਿਲਕੁਲ ਐਨਓਸੀ ਮਿਲ ਚੁੱਕੀ ਹੈ।
ਤਾਂ ਫਿਰ ਜੇ ਅੰਦਰਲੀ ਸੜਕ ਤੋਂ ਵੇਖਣੀ ਸੀ ਤੇ ਜਿਹੜੀ ਬਾਹਰ ਕੰਧ ਕੀਤੀ ਜੇ, ਉਹਨੂੰ ਵੀ ਅੰਦਰ ਹੀ ਲੈ ਜਾਂਦੇ। ਉਹਨੂੰ ਬਾਹਰ ਕਾਹਦੀ ਗੱਲੋਂ ਕੀਤੀ ਜੇ? ਇੱਥੇ ਸੜਕ ਖੁੱਲੀ ਕਰ ਦਿੰਦੇ। ਇਹਨੂੰ ਪਨੋਰਮਾ ਢਾਹ ਦਿਓ, ਇਹਨੂੰ ਸੜਕ ਖੁੱਲੀ ਕਰ ਦਿਓ, ਲੋਕਾਂ ਦੇ ਆ- ਆਉਣ ਜਾਣ ਵਾਸਤੇ ਰਸਤਾ ਖੁੱਲਾ ਹੋ ਜਾਵੇ। ਫਿਰ ਤੁਸੀਂ
ਕਿਹੜੇ ਗਰੁੱਪ ਵੱਲੋਂ ਬਣਾਈ ਜਾ ਰਹੀ ਹੈ?
ਇਹ ਗਰੁੱਪ ਕਿਹੜਾ ਜਿੰਨਾ ਦਾ?
ਇਹ ਵੀਰ ਗਰੁੱਪ ਹੈ ਜੀ, ਜਿਨ੍ਹਾਂ ਵੱਲੋਂ ਇਸ ਬਿਲਡਿੰਗ ਦੀ ਉਸਾਰੀ ਕੀਤੀ ਜਾ ਰਹੀ ਹੈ।
ਇਸ ਲਈ ਵਰਤਿਆ ਜਾਊਗਾ ਬਿਲਡਿੰਗ?
ਇਹ ਹੋਟਲ ਮੈਰੀਅਟ ਦੇ ਤੌਰ ਦੇ ਉੱਤੇ ਬਣਾਇਆ ਗਿਆ ਜੀ।
ਨਹੀਂ, ਕੋਈ ਹਿਲਟਨ ਗਰੁੱਪ ਹੈ।
ਹੁਣ ਕੀ ਮੰਗ ਕਰਦੇ ਜੀ?
ਮੇਰੀ ਇਹੋ ਹੀ ਮੰਗ ਹੈ ਜੀ ਕਿ ਇਹਦੇ ਤੇ ਉੱਤੇ ਇਹ ਸਟੇਟ ਵਿਜੀਲੈਂਸ ਇਹਦੀ ਜਾਂਚ ਕਰੇ, ਜਿਹੜੇ ਅਧਿਕਾਰੀਆਂ ਨੇ ਇਹਦੇ ਉੱਤੇ ਕੋਈ ਗਲਤ ਜਾਂ ਕੋਈ ਰਿਸ਼ਵਤ ਲੈ ਕੇ ਇਹਨੂੰ ਕੋਈ ਐਨਓਸੀ ਜਾਂ ਕੋਈ ਕੰਪਲੀਸ਼ਨ ਕੀਤਾ, ਉਹਨਾਂ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜੋ ਕਾਨੂੰਨ ਅਨੁਸਾਰ ਬਣਦਾ ਹੈ। ਜੋ ਕਾਨੂੰਨ ਅਨੁਸਾਰ ਬਣਦਾ ਹੈ, ਜੇ ਇਹ ਬੰਦੇ ਠੀਕ ਨੇ ਤਾਂ ਫਿਰ ਇਹਨਾਂ ਨੂੰ ਇਹਨਾਂ ਦਾ ਚੱਲਣ ਦਿੱਤਾ ਜਾਵੇ। ਅਗਰ ਨਹੀਂ ਠੀਕ, ਅਗਰ ਕੋਈ ਚੀਜ਼ਾਂ ਗਲਤ ਲਿੱਤੀ ਦਿੱਤੀਆਂ ਗਈਆਂ ਨੇ, ਤੇ ਇਹਨੂੰ ਰੱਦ ਕਰਕੇ ਤੇ ਇਹਨੂੰ ਸੀਲ ਕੀਤਾ ਜਾਵੇ ਬਿਲਡਿੰਗ।
ਤਕਰੀਬਨ ਪਿਛਲੇ ਕਿੰਨੇ ਮਹੀਨੇ ਤੋਂ ਇਹ ਲੜਾਈ ਲੜ ਰਹੇ?
ਮੈਨੂੰ ਮੈਨੂੰ ਦੋ ਸਾਲ ਹੋ ਗਏ ਜੀ, ਦੋ ਸਾਲ ਹੋ ਗਏ ਲਗਾਤਾਰ ਚਿੱਠੀਆਂ ਪਾ ਰਿਹਾ ਮੈਂ। ਅਠਾਈ ਰਿਮਾਈਂਡਰ ਮੈਂ ਆਲਰੇਡੀ, ਇਹ ਮੇਰੀ ਐਪਲੀਕੇਸ਼ਨ ਸੀ, ਅਠਾਈ ਰਿਮਾਈਂਡਰ ਮੈਂ ਦੇ ਚੁੱਕਿਆ ਇਸ ਐਪਲੀਕੇਸ਼ਨ ਦਾ, ਠੀਕ ਹੈ। ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ।
ਤਾਂ ਹੁਣ ਬਿਜਲੀ ਦਾ ਤੇ ਸੀਵਰੇਜ ਦਾ ਕਨੈਕਸ਼ਨ ਦੇ ਦਿੱਤਾ ਗਿਆ।
ਇਹ ਇਹ ਦੇਖੋ ਜੀ, ਇਹਦੇ ਵਿੱਚ ਸਥਾਨਕ ਸਰਕਾਰਾਂ ਵਿਭਾਗ ਵੱਲੋਂ ਚਿੱਠੀ ਜਾਰੀ ਹੋਈ, ਠੀਕ ਹੈ ਜੀ। ਪਹਿਲੀ ਚਿੱਠੀ ਜਾਰੀ ਹੋਈ ਜਿਹਦੇ ਵਿੱਚ ਮੇਰਾ ਨਾਮ ਦਾ ਵੇਰਵਾ ਵੀ ਦਿੱਤਾ ਗਿਆ ਕਿ ਸੰਦੀਪ ਮਹਾਜਨ ਵੱਲੋਂ ਇਹ ਸ਼ਿਕਾਇਤਾਂ ਪ੍ਰਾਪਤ ਹੋ ਰਹੀਆਂ ਨੇ। ਦੂਜੀ ਚਿੱਠੀ ਦੇ ਵਿੱਚ ਉਹਨਾਂ ਨੇ ਮੁਕੰਮਲ ਰੋਕ, ਇਹ ਚਿੱਠੀ ਆਈ ਹੈ ਉੱਨੀ ਛੇ ਦੋ ਹਜ਼ਾਰ ਚੌਵੀ ਨੂੰ, ਉਹਦੇ ਤੇ ਮੁਕੰਮਲ ਰੋਕ ਲਾ ਦਿੱਤੀ ਗਈ ਸਥਾਨਕ ਸਰਕਾਰਾਂ ਵਿਭਾਗ ਵੱਲੋਂ ਕਿ ਇਹਨੂੰ ਕੋਈ ਬੱਤੀ ਦਾ ਕਨੈਕਸ਼ਨ, ਕੋਈ ਇਹਨੂੰ ਕੰਪਲੀਸ਼ਨ ਸਰਟੀਫਿਕੇਟ, ਕੋਈ ਪਾਣੀ ਦਾ, ਸੀਵਰੇਜ ਦਾ ਕਨੈਕਸ਼ਨ ਨਾ ਦਿੱਤਾ ਜਾਵੇ ਜਿੰਨੀ ਦੇਰ ਤੱਕ ਇਹਦੀ ਇਨਕੁਆਇਰੀ ਜਿਹੜੀ ਮੁਕੰਮਲ ਨਹੀਂ ਹੁੰਦੀ। ਪਰ ਇਹਨਾਂ ਨੇ ਕੋਈ ਵੀ ਇਨਕੁਆਇਰੀ ਨਹੀਂ ਕੀਤੀ, ਕਿਸੇ ਇਨਕੁਆਇਰੀ 'ਚ ਮੈਨੂੰ ਸ਼ਾਮਲ ਤਫਤੀਸ਼ ਨਹੀਂ ਕੀਤਾ, ਕੋਈ ਮੇਰੇ ਕੋਲ ਪੁੱਛਗਿੱਛ ਨਹੀਂ, ਮੇਰੇ ਕੋਲ ਕੋਈ ਦਰਖਾਸਤਾਂ ਨਹੀਂ ਲਿੱਤੀਆਂ। ਇਹਨਾਂ ਨੇ ਆਪਣੇ ਮੁਤ- ਉਹ ਮਗਰ ਸਿਸਟਮ ਦੇ ਵਿੱਚ ਹੀ ਦੋ ਚਾਰ ਬੰਦਿਆਂ ਦੀ ਕਮੇਟੀ ਬਣਾ ਕੇ ਤਾਂ ਬਸ ਠੀਕ ਹੈ ਜੀ, ਇਹਨੂੰ ਕੰਪਲੀਸ਼ਨ ਸਰਟੀਫਿਕੇਟ ਦੇ ਦਿੱਤਾ।
ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਕੀ ਕਹਿਣਾ ਚਾਹੁੰਦੇ ਜੀ?
ਇਹ ਅੱਜ ਮੈਂ ਇਹ ਕਹਿਣਾ ਚਾਹੁੰਦਾ, ਇੱਕ ਤੁਸੀਂ ਇੱਕ ਅਨਿਲ ਕਪੂਰ ਦੀ ਫਿਲਮ ਦੇਖੀ ਹੋਣੀ ਨਾਇਕ, ਜਿਹਦੇ 'ਚ ਉਹਨੂੰ ਸੀਐਮ ਬਣਾਉਂਦੇ ਤਾਂ ਇੱਕੋ ਡਾਇਲੋਗ ਮਾਰਦਾ ਫਾਈਲਾਂ ਫੜ ਕੇ ਕਿ ਸਭ ਦੇ ਸਭ ਚੋਰ ਨੇ। ਉਹੀ ਡਾਇਲੋਗ ਜਿਹੜਾ ਅੱਜ ਐਮਟੀਪੀ ਵਿਭਾਗ ਔਰ ਅੰਮ੍ਰਿਤਸਰ ਵਿਜੀਲੈਂਸ ਔਰ ਕਾਰਪੋਰੇਸ਼ਨ ਭਵਨ ਜਿਹੜਾ ਚੰਡੀਗੜ੍ਹ ਆ, ਉਹਨਾਂ ਤੇ ਡਾਇਲੋਗ ਜਿਹੜਾ ਲੱਗਦਾ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਸੰਦੀਪ ਮਹਾਜਨ ਜੀ ਇੱਕ ਹੋਟਲ ਦੇ ਮੁੱਦੇ ਤੇ ਇਹਨਾਂ ਨੂੰ ਬਾਰ-ਬਾਰ ਲਿਖ ਰਹੇ ਨੇ ਔਰ ਅੱਜ ਤੱਕ ਕੋਈ ਕਾਰਵਾਈ ਉਹ ਹੋਟਲ ਤੇ ਨਹੀਂ ਕੀਤੀ ਗਈ, ਬਲਕਿ ਉਹ ਹੋਟਲ ਬਣ ਕੇ ਤਿਆਰ ਹੋ ਗਿਆ, ਕਿਉਂਕਿ ਉਹ ਬਹੁਤ ਹੀ ਵੱਡੇ ਨਾਮੀ ਬੰਦਿਆਂ ਦਾ ਹੋਟਲ ਆ। ਹੋਟਲ ਨੂੰ ਬਣਾਉਣ ਦੀ ਕਾਰਵਾਈ ਛੱਡੋ, ਕਾਰਪੋਰੇਸ਼ਨ ਵੱਲੋਂ ਉਸ ਹੋਟਲ ਨੂੰ ਨਾ ਅੱਜ ਤੱਕ ਸੀਲ ਕੀਤਾ ਗਿਆ, ਬਲਕਿ ਕਾਰਪੋਰੇਸ਼ਨ ਨੇ ਆਪਣੇ ਖਰਚੇ ਤੇ ਉਹਨਾਂ ਨੂੰ ਜਿਹੜਾ ਉੱਥੇ ਪਾਣੀ ਲਈ ਟਰੈਕਟਰ ਵੀ ਦਿੰਦੇ ਰਹੇ ਆ, ਜਿਹਦਾ ਮੁੱਦਾ ਪਿੱਛੇ ਜੇ ਇਹਨਾਂ ਨੇ ਕਾਫੀ ਚੁੱਕਿਆ ਸੀ। ਇੱਕ ਸੁਭਾਸ਼ ਸਹਿਗਲ ਵੱਲੋਂ ਵੀ ਚੁੱਕਿਆ ਗਿਆ ਸੀ, ਕਾਫੀ ਲੋਕਾਂ ਵੱਲੋਂ ਮੁੱਦਾ ਚੁੱਕਿਆ ਗਿਆ। ਉਹਦੇ ਨਕਸ਼ੇ ਵਿੱਚ ਹੋਟਲ ਦਾ ਹੋਰ ਰੂਪ ਦਿਖਾਇਆ ਗਿਆ ਔਰ ਐਕਚੁਅਲ 'ਚ ਉਹਦਾ ਜਿਹੜਾ ਰੂਪ ਆ, ਉੱਥੇ ਜਾ ਕੇ ਦੇਖਿਆ ਜਾਵੇ ਕਿੰਨਾ ਭਿਆਨਕ ਉਹ ਰੂਪ ਉਹਨਾਂ ਨੇ ਦਿੱਤਾ ਦਾ। ਕਿਸੇ ਵੀ ਅਫਸਰ ਤੇ ਕੋਈ ਕਾਰਵਾਈ ਨਹੀਂ। ਜੇ ਸੀਵੀਓ ਦੀ ਟੀਮ ਇੱਥੇ ਆਂਦੀ ਆ, ਸੀਵੀਓ ਦੀ ਟੀਮ ਜਿਹੜੇ ਛੋਟੇ-ਮੋਟੇ ਹੋਟਲ ਇੱਥੇ ਵੇਖ ਕੇ ਗਈ ਸੀ ਪਿੱਛੇ, ਜਿਹੜੇ ਉਹਨਾਂ ਨੇ ਤੇਈ ਹੋਟਲ ਦੀ ਸੂਚੀ ਜਾਰੀ ਕੀਤੀ ਸੀ, ਇਸ ਹੋਟਲ ਦਾ ਨਾਂ ਨਹੀਂ ਦਿੱਤਾ ਉਹਦੇ 'ਚ। ਜੇ ਸੀਵੀਓ ਨੇ ਇੱਥੇ ਆਪਣੀ ਚਿੱਠੀ ਮਾਰਕ ਕਰਕੇ ਇਨਕੁਆਇਰੀ ਕਰਨ ਲਈ ਕਿਹਾ ਗਿਆ ਐਸਟੀਪੀ ਨੂੰ, ਉਹ ਇਨਕੁਆਇਰੀ ਇਹਨਾਂ ਨੇ ਠੰਡੇ ਬਸਤੇ 'ਚ ਪਾਤੀ। ਕਾਰਪੋਰੇਸ਼ਨ ਕਮਿਸ਼ਨਰ ਕੀ ਕਰਦੇ ਨੇ? ਕਦੀ ਕੋਈ ਐਮਟੀਪੀ ਲਾ ਦਿੰਦੇ ਆ, ਕਦੀ ਦੂਜਾ ਐਮਟੀਪੀ ਲਾ ਦਿੰਦੇ, ਕਦੀ ਦੂਸਰਾ ਲਗਾ ਦਿੰਦੇ। ਸਿਰਫ ਇੱਕ ਡੱਡੂ ਡਰਾਮਾ ਕਰਦੇ ਆ। ਜੇ ਇੱਕ ਐਮਟੀਪੀ ਨੂੰ ਪੁੱਛੋ ਕਿ ਹੋਟਲ ਤੇ ਕੀ ਕਾਰਵਾਈ ਕਰ ਰਹੇ ਹੋ, ਇੱਕੋ ਜਵਾਬ ਹੁੰਦਾ ਜੀ ਮੈਨੂੰ ਹੁਣ ਮਿਲਿਆ ਏਰੀਆ, ਉਹ ਦੂਸਰੇ ਐਮਟੀਪੀ ਸੀ, ਉਹਨਾਂ ਨੂੰ ਪੁੱਛੋ। ਜੇ ਉਹਨਾਂ ਨੂੰ ਪੁੱਛੋ ਤਾਂ ਉਹ ਕਹਿੰਦੇ ਜੀ ਮੈਨੂੰ ਹੁਣ ਮਿਲਿਆ, ਮੇਰੇ ਕੋਲ ਏਰੀਆ ਪਹਿਲੇ ਸੀ ਤੇ ਮੈਂ ਨਹੀਂ ਦੱਸ ਸਕਦਾ।
ਮੇਨਲੀ ਉਹਨਾਂ ਦਾ ਦਾਅਵਾ ਐਮਟੀਪੀ ਵਿਭਾਗ ਦਾ ਕਿ ਮਸ਼ੀਨਰੀ ਨਹੀਂ ਹੈਗੀ, ਮੈਨ ਪਾਵਰ ਦੀ ਬੜੀ ਕਮੀ ਹੈ, ਉਸ ਕਰਕੇ ਅਸੀਂ ਡੈਮੋਲੀਸ਼ਨ ਨਹੀਂ ਕਰ।
ਭਾਜੀ, ਮਸ਼ੀਨਰੀ ਦੀ ਗੱਲ ਤੇ ਤਾਂ ਆਉਂਦੀ ਹੈ, ਇਹਨਾਂ ਦਾ ਕੀ ਕੰਮ ਹੈ? ਜੇ ਮਸ਼ੀਨਰੀ ਇਹਨਾਂ ਨੇ ਉਡੀਕਣੀ ਹੈ ਤੇ ਇਹਨਾਂ ਦਾ ਕੀ ਕੰਮ ਹੈ ਫਿਰ? ਜਦੋਂ ਉੱਥੇ ਨੀਂਹ ਪੱਥਰ ਰੱਖਿਆ ਜਾਂਦਾ ਉਦੋਂ ਨਹੀਂ ਸਟਾਰਟ ਹੋਣ ਦੇਣ ਹੋਟਲ ਨੂੰ, ਜਿੰਨੀ ਚਿਰ ਉਹਦਾ ਨਕਸ਼ਾ ਪ੍ਰੋਪਰ ਪਾਸ ਨਹੀਂ ਹੁੰਦਾ। ਇਹਦੇ 'ਚ ਕਹਿੰਦੇ ਨੇ ਜੀ ਇਹਨਾਂ ਨੇ ਐਫੀਡੇਵਿਟ ਦੇ ਦਿੱਤਾ। ਮੈਂ ਪੁੱਛਣਾ ਚਾਹੁੰਦਾ ਕਾਰਪੋਰੇਸ਼ਨ ਕਮਿਸ਼ਨਰ ਨੂੰ ਕਿ ਤੁਹਾਡੇ ਕੋਲ ਕੀ ਪ੍ਰਵਾਨਗੀ ਸਰਕਾਰ ਦੀ ਕਿ ਤੁਸੀਂ ਇੱਕ ਐਫੀਡੇਵਿਟ ਲੈ ਸਕਦੇ ਹੋ? ਇਹਨਾਂ ਦੇ ਕਿਤੇ ਰੂਲ 'ਚ ਨਹੀਂ ਹੈਗਾ ਕਿ ਅਸੀਂ ਐਫੀਡੇਵਿਟ ਲੈ ਕੇ ਬਿਲਡਿੰਗ ਨੂੰ ਤਿਆਰ ਕਰ ਸਕਦੇ। ਜਦੋਂ ਹੋਟਲ ਤਿਆਰ ਹੋ ਰਿਹਾ ਸੀ ਅੱਜ ਤੋਂ ਦੋ ਸਾਲ ਪਹਿਲਾਂ, ਜਦੋਂ ਇਹਦੀਆਂ ਸ਼ਿਕਾਇਤਾਂ ਹੋ ਰਹੀਆਂ ਸੀ, ਉਦੋਂ ਤੋੜ ਦਿੰਦੇ। ਮਸ਼ੀਨਰੀ ਦੇ ਇਹਨਾਂ ਦਾ ਕੋਈ ਇੱਕ ਸਿਰਫ ਬਹਾਨਾ ਹੈ ਔਰ ਅਸੀਂ ਮੰਗ ਕਰਦੇ ਹਾਂ ਸਟੇਟ ਵਿਜੀਲੈਂਸ ਕੋ ਕਿ ਇੱਥੇ ਸਾਰਾ ਇਨਕੁਆਇਰੀ ਕੀਤੀ ਜਾਵੇ। ਭਗਵੰਤ ਮਾਨ ਜੀ ਕਹਿੰਦੇ ਨੇ ਕਿ ਮੇਰੇ ਅਫਸਰ ਜਿਹੜੇ ਤੁਹਾਡੇ ਕੋਲ ਘਰ ਆ ਕੇ ਕੰਮ ਕਰਨਗੇ, ਸਰਕਾਰ ਆਪਕੇ ਦੁਆਰ। ਮੈਂ ਪੁੱਛਣਾ ਚਾਹੁੰਦਾ ਕਿ ਡਾਇਰੈਕਟਰ ਸੈਕਟਰੀ ਜਿਹੜੇ ਉੱਥੇ ਬਿਠਾਏ ਨੇ, ਕੀ ਏਸੀ ਦੀ ਠੰਡੀ ਹਵਾ ਲੈਣ ਨੂੰ ਬਿਠਾਏ ਨੇ? ਕਮਿਸ਼ਨਰ ਉੱਤੇ ਉਹਨਾਂ ਦਾ ਕੋਈ ਜ਼ੋਰ ਨਹੀਂ। ਕਿਸੇ ਡਾਇਰੈਕਟਰ ਨੇ, ਸੈਕਟਰੀ ਨੇ ਅੱਜ ਤੱਕ ਅੰਮ੍ਰਿਤਸਰ ਆ ਕੇ ਕੋਈ ਇਨਕੁਆਇਰੀ ਕੀਤੀ ਹੈ ਕਿ ਸੁਪਰੀਮ ਕੋਰਟ ਦੇ ਰੂਲਾਂ ਦੀ ਇੱਥੇ ਪਾਲਣਾ ਨਹੀਂ ਹੋ ਰਹੀ, ਹੋਟਲ ਬਣ ਰਹੇ ਨੇ। ਕਿਸੇ ਵੀ ਸੈਕਟਰੀ ਨੇ ਜਾਂ ਡਾਇਰੈਕਟਰ ਨੇ ਕਦੀ ਅੱਜ ਤੱਕ ਕੀਤਾ ਹੈ? ਸਿਰਫ ਇੱਕ ਡੱਡੂ ਡਰਾਮਾ ਕਰਨ ਆਉਂਦੇ ਆ, ਅਸੀਂ ਜੀ ਸਾਨੂੰ ਸੇਵਾ ਦਾ ਮੌਕਾ ਮਿਲਿਆ, ਅਸੀਂ ਸੇਵਾ ਕਰਾਂਗੇ, ਬਸ ਉਸ ਤੋਂ ਬਾਅਦ ਕੋਈ ਸੇਵਾ ਨਹੀਂ। ਇਹਨਾਂ ਦੀਆਂ ਜੇਬਾਂ ਦੀ ਸੇਵਾ ਹੋ ਜਾਂਦੀ ਆ, ਉਸ ਤੋਂ ਬਾਅਦ ਇਹ ਕੁਛ ਨਹੀਂ ਕਰਦੇ। ਅਸੀਂ ਤੇ ਇਹੋ ਮੰਗ ਕਰਦੇ ਹਾਂ ਕਿ ਇਹ ਹੋਟਲ ਦੀ ਇਨਕੁਆਇਰੀ ਜਿੰਨੀ ਚਿਰ ਮੁਕੰਮਲ ਨਹੀਂ ਕੀਤੀ ਜਾਂਦੀ ਵਿਜੀਲੈਂਸ ਵੱਲੋਂ, ਇਹਨੂੰ ਓਪਨ ਨਾ।
ਸਾਡੇ ਨਾਲ ਨੇ ਐਮਟੀਪੀ ਨਰਿੰਦਰ ਸ਼ਰਮਾ ਜੀ।
ਸ਼ਰਮਾ ਜੀ।
ਸ਼ਰਮਾ ਜੀ, ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਸੰਦੀਪ ਮਹਾਜਨ ਜਿਹੜੇ ਆਰਟੀਆਈ ਐਕਟਿਵਿਸਟ ਹੈ, ਨਾਲ ਪ੍ਰਥਮੇਸ਼ ਮੋਹਨ ਸੀਗੇ, ਉਹਨਾਂ ਦੇ ਨਾਲ ਉਹਨਾਂ ਇੱਕ ਸਵਾਲ ਚੁੱਕੇ ਕਿ ਵੀਰ ਗਰੁੱਪ ਵੱਲੇ ਹੋਟਲ ਇੱਕ ਕੰਸਟਰਕਟ ਕੀਤਾ, ਕੰਪਲੀਸ਼ਨ ਸਰਟੀਫਿਕੇਟ ਤੱਕ ਜਾਰੀ ਕਰ ਦਿੱਤਾ ਗਿਆ ਐਮਟੀਪੀ ਵਿਭਾਗ ਵੱਲੋਂ, ਤਾਂ ਕੀ ਕੀ ਉਹ 'ਚ ਬੇਨਿਯਮੀਆਂ ਹੋਈਆਂ ਜਾਂ ਕੀ ਇੱਕ ਏਐਸਆਈ ਜਿਹੜੇ ਆਰਕੀਓਲੋਜੀਕਲ ਸਰਵੇ ਆਫ ਇੰਡੀਆ ਉਹਨਾਂ ਵੱਲੋਂ ਵੀ ਕਹਿ ਰਹੇ ਕਿ ਐਨਓਸੀ ਵੀ ਕੋਈ ਮਾਪਦੰਡ ਪੂਰੇ ਨਹੀਂ ਕਰ ਰਹੀ।
ਬਕਾਇਦਾ ਪ੍ਰੋਪਰ ਐਨਓਸੀ ਦਿੱਤਾ ਹੋਇਆ ਵਾ। ਜਿੰਨੀ ਐਨਓਸੀ ਦੇ ਵਿੱਚ ਹਾਈਟ ਦਿੱਤੀ ਹੋਈ ਉਹਨਾਂ ਨੇ, ਆਰਕੀਓਲੋਜੀਕਲ ਸਰਵੇ ਆਫ ਇੰਡੀਆ ਨੇ, ਉਸ ਤੋਂ ਘੱਟ ਹਾਈਟ ਆ ਮੌਕੇ ਤੇ।
ਜੀ
ਇਹ ਨਕਸ਼ੇ ਦੇ ਦੋ ਪਾਸ ਹੋਏ ਆ, ਬਿਲਡਿੰਗ ਕਲੱਬ ਹੋਈ ਆ। ਸਰਕਾਰ ਦੀਆਂ ਹਦਾਇਤਾਂ ਦੇ ਅਨੁਸਾਰ ਅਸੀਂ ਕਲੱਬਿੰਗ ਚਾਰਜੇਸ ਵੀ ਇਹਦੇ ਕੋਲ ਲਏ ਹੋਏ ਆ।
ਜੀ
ਫਿਰ ਮੇਰੇ ਤੋਂ ਪਹਿਲਾਂ ਦਾ ਇਹਨੂੰ ਕੰਪਲੀਸ਼ਨ ਜਾਰੀ ਹੋਇਆ, ਮੈਂ ਤਾਂ ਜਸਟ ਥੋੜੇ ਦਿਨ ਪਹਿਲਾਂ ਹੀ ਏਰੀਆ ਇਹਦੀ ਡਿਊਟੀ ਜਿਹੜੀ ਆ ਉਹ ਰਿਜ਼ਿਊਮ ਕੀਤੀ ਆ। ਇਸ ਤੋਂ ਪਹਿਲਾਂ ਮਿਹਰਬਾਨ ਜੀ ਸੀਗੇ।
ਜੀ।
ਤੇ ਇਹਦੇ ਚ ਜੋ ਵਾਇਲੇਸ਼ਨ ਸੀ ਉਹਨਾਂ ਸਾਰੀਆਂ ਕੰਪਾਊਂਡ ਕੀਤੀਆਂ। ਬਕਾਇਦਾ ਇਹਦੇ ਚ ਇੱਕ ਕਮੇਟੀ ਫਾਰਮ ਹੋਈ ਸੀ, ਕਿਉਂਕਿ ਇਹਦੇ ਚ ਬਹੁਤ ਸਾਰੇ ਨਾ ਸਬਸੀਕੁਐਂਟ ਕੰਪਲੇਨੈਂਟ ਸੀਗੇ, ਕਦੀ ਕਿਸੇ ਦੀ ਸ਼ਿਕਾਇਤ ਆਉਂਦੀ, ਕਦੀ ਕਿਸੇ ਦੀ।
ਜੀ।
ਇੱਕ ਕੋਈ ਪ੍ਰੈਸ ਦੇ ਵਿੱਚ ਵੀ ਤਕਰੀਬਨ ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਚੱਲਦੀ ਹੁੰਦੀ ਸੀ ਵੀਡੀਓ ਉਹਨਾਂ ਦੀ। ਉਸ ਤੋਂ ਬਾਅਦ ਫਿਰ ਔਲਖ ਸਾਹਿਬ ਸੀ ਕਮਿਸ਼ਨਰ ਸਾਹਿਬ ਸਾਡੇ, ਉਹਨਾਂ ਨੇ ਇੱਕ ਕਮੇਟੀ ਕੰਸਟੀਚਿਊਟ ਕੀਤੀ ਹੈਡਡ ਬਾਏ ਐਸਟੀਪੀ, ਔਰ ਉਹਨਾਂ ਨੇ ਕਮੇਟੀ ਨੇ ਬਕਾਇਦਾ ਮੌਕੇ ਤੇ ਜਾ ਕੇ ਹਰੇਕ ਚੀਜ਼ ਨੂੰ ਮਾਪ ਕੇ ਰਿਪੋਰਟ ਦਿੱਤੀ ਆ।
ਜੀ।
ਉਸ ਤੋਂ ਬਾਅਦ ਫਿਰ ਔਲਖ ਸਾਹਿਬ ਵੱਲੋਂ ਅਪਰੂਵਲ ਲੈ ਕੇ ਇਹਨੂੰ ਕੰਪਲੀਸ਼ਨ ਜਾਰੀ ਹੋਇਆ ਐਜ਼ ਪਰ ਰੂਲਸ।
ਜੀ। ਇੱਕ ਮੇਨ ਇਹਦੇ 'ਚ ਇਸ਼ੂ ਰੇਸ ਹੋ ਰਿਹਾ ਕਿ ਪਾਰਕਿੰਗ ਦੀ ਜਗ੍ਹਾ ਜਿਹੜਾ ਬੈਂਕੁਏਟ ਖੋਲ੍ਹ ਦਿੱਤਾ ਗਿਆ, ਕਿਚਨ ਬਣਾ ਦਿੱਤੀ ਗਈ ਹੈ।
ਜੀ। ਨਹੀਂ ਨਹੀਂ, ਐਸਾ ਕੁਝ ਨਹੀਂ ਹੈ ਜੀ, ਐਸਾ ਕੁਝ ਨਹੀਂ ਹੈ। ਜਿੱਥੇ ਜਿੱਥੇ ਉਹਨੇ ਪਾਰਕਿੰਗ ਦਿਖਾਈ ਉਹਦੇ ਓਨਰ ਨੇ, ਉੱਥੇ ਉੱਥੇ ਉਹਨੇ ਪਾਰਕਿੰਗ ਛੱਡੀ ਹੋਈ ਆ।
ਜੀ
ਪਰ ਫਿਰ ਵੀ ਕਿਉਂਕਿ ਤੁਸੀਂ ਹੁਣ ਚੀਜ਼ ਪੁੱਛ ਰਹੇ ਹੋ ਤੇ ਮੰਡੇ ਅਸੀਂ ਆਫਿਸ ਤੋਂ ਆਪਣੀਆਂ ਡਰਾਇੰਗਸ ਜੋ ਅਸੀਂ ਉਹਨੂੰ ਅਪਰੂਵਲ ਦਿੱਤੀ ਆ ਉਹ ਕੱਢ ਕੇ ਚੈੱਕ ਕਰ ਲਵਾਂਗੇ।
ਜੀ
ਇਸ ਦਾ ਹੋ ਨਹੀਂ ਸਕਦਾ ਕੋਈ ਬੰਦਾ ਐਡੇ ਵੱਡੇ ਪ੍ਰੋਜੈਕਟ ਦੇ ਵਿੱਚ ਇਹੋ ਜਿਹੀ ਕੋਈ ਸ਼ਰਾਰਤ ਕਰੇ। ਕਿ ਬਾਕੀ ਰਹੀ ਗੱਲ ਪਾਰਕਿੰਗ ਦੀ, ਪਾਰਕਿੰਗ ਪੂਰੀ ਆ।
ਤਾਂ ਸਰ ਜਿਸ ਤਰ੍ਹਾਂ ਦੇਖਿਆ ਜਾਵੇ ਸੱਤ ਸਟੋਰੀ ਪਾਸ ਹੈ, ਕਰੀਬ ਚੁਹੱਤਰ ਫੁੱਟ ਦੀ ਜਿਹੜੀ ਹੈ ਲੰਬਾਈ ਹੈ, ਉਸ ਤੋਂ ਇਲਾਵਾ ਢਾਈ ਸੌ ਕਾਰ ਪਾਰਕਿੰਗ ਦੀ ਪ੍ਰੋਵੀਜ਼ਨ ਇਹਨਾਂ ਨੇ ਸ਼ੋਅ ਕੀਤੀ ਸੀ ਕਾਰਪੋਰੇਸ਼ਨ ਨੂੰ।
ਹਾਂਜੀ ਹਾਂਜੀ।
ਬਿਲਕੁਲ ਇਸ
ਮੈਨੂੰ ਐਗਜ਼ੈਕਟ ਨਹੀਂ ਪਤਾ ਕਿੰਨੀ, ਕਿਉਂਕਿ ਮੇਰੇ ਤੋਂ ਪਹਿਲੇ ਦਾ ਕੇਸ ਆ।
ਤਾਂ ਕਮੇਟੀ ਦੇ ਵਿੱਚ ਮੈਂਬਰ ਜਿਹੜੇ ਸੀ ਸਾਰੀ ਪ੍ਰਵਾਨਗੀ ਮਿਲਣ ਤੋਂ ਬਾਅਦ ਕੰਪਲੀਸ਼ਨ ਦਿੱਤੀ ਗਈ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ।
ਧੰਨਵਾਦ ਜੀ ਗੱਲਬਾਤ ਕਰਨ ਲਈ।